ਬਾਈ ਜੀ, ਅੱਜ ਦੀ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਪਹਿਲਾਂ ਆਪਾਂ ਆਹ ਤੁਹਾਨੂੰ ਵਿਖਾਉਂਦੇ ਹਾਂ ਆਪਣਾ ਟੌਮ ਐਂਡ ਜੈਰੀ। ਰੋਟੀ ਰਾਟੀ ਖਵਾਈ ਹੋਈ ਇਹਨੂੰ, ਇਹ ਵੀ ਠੀਕ ਠਾਕ ਹੈ। 2-4 ਦਿਨ ਹੋ ਗਏ ਸੀਗੇ, 2-4 ਦਿਨ ਪਹਿਲਾਂ ਇਹ ਵੀ ਢਿੱਲਾ ਜਿਹਾ ਸੀਗਾ, ਇਹਨੂੰ ਦਵਾਈ ਦਵੂਈ ਦਵਾਈ ਸੀਗੀ, ਹੁਣ ਤਾਂ ਫਿਰ ਵੀ ਠੀਕ ਠਾਕ ਹੈ। ਇਹ ਆਪਣੇ ਵੱਡੇ ਮੁਰਗੇ ਮਿੱਤਰੋ, ਸਾਰੇ ਵੱਡੇ ਮੁਰਗੇ ਤੇ ਮੁਰਗੀਆਂ ਆ, ਨਾਲ ਹੀ ਇਹਨਾਂ ਦੇ ਵੱਡੇ ਚੂਚੇ ਫਿਰਦੇ ਆ, ਉਹ ਵੀ ਅੱਡੋ ਅੱਡ ਰਹਿੰਦੇ ਸਾਰੇ। ਬਾਕੀ ਆਪਣੇ ਸਾਰੇ ਵੱਡੇ ਮੁਰਗੇ, ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਵੇਖੋ ਆਪਣਾ ਸੀਲ ਮੁਰਗਾ ਸਾਈਡ ਤੇ ਉਹ ਜਾ ਰਿਹਾ ਅੱਗੇ ਅੱਗੇ, ਉਹ ਵੀ ਠੀਕ ਹੈ। ਉਹ ਵੀ ਵਿਚਾਲੇ ਜੀ ਢਿੱਲਾ ਹੋ ਗਿਆ ਸੀਗਾ, ਉਹਨੂੰ ਵੀ ਦਵਾਈ ਦਵੂਈ ਦੇ ਕੇ ਸੈੱਟ ਕੀਤਾ। ਤੇ ਹੁਣ ਵਿਖਾਉਂਦੇ ਹਾਂ ਤੁਹਾਨੂੰ ਆਪਣੇ ਛੋਟੇ ਚੂਚੇ ਜਿਹੜੇ ਆਪਾਂ ਅੱਡ ਕਰਤੇ ਸੀਗੇ, ਉਹ ਵੀ ਵਿਖਾਨਾ ਤੁਹਾਨੂੰ ਮੈਂ। ਇਹ ਨੇ ਮਿੱਤਰੋ ਆਪਣੇ ਜਿਹੜੇ ਕੱਲ੍ਹ ਪਰਸੋਂ ਅੱਡ ਕੀਤੇ ਸੀਗੇ ਆਪਾਂ ਚੂਚੇ, ਆ ਸਾਰੇ ਇੱਧਰ ਬਾਹਰ ਕਰਤੇ ਅੱਜ, ਤੇ ਇਹਨਾਂ ਨੂੰ ਆਪਾਂ ਅੱਡ ਕਰਤੇ ਵੱਡੇ ਮੁਰਗਿਆਂ ਦੇ ਨਾਲ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਆਹ ਆਪਣਾ ਸੀਲ ਹੈਗਾ ਇੱਕ ਬੱਚਾ, ਮੈਂ ਤੁਹਾਨੂੰ ਵਿਖਾਨਾ ਇਹਨਾਂ ਸਾਰੇ। ਆਹ ਵੇਖੋ, ਆਹ ਸਾਰੇ ਵੱਡੇ ਹੋ ਗਏ ਸੀਗੇ ਕਾਫੀ, ਤੇ ਇਹਨਾਂ ਨੂੰ ਆਪਾਂ ਅੱਡ ਕਰਤੇ ਸੀਗੇ ਸਾਰਿਆਂ ਨੂੰ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਤੇ ਬਾਕੀ ਤੁਹਾਨੂੰ ਛੋਟੇ ਚੂਚੇ ਵੀ ਹੋਰ ਵਿਖਾਨਾ ਮੈਂ, ਉਹ ਅੰਦਰ ਹੀ ਹੈਗੇ ਆਪਣੇ ਕਮਰੇ ਦੇ ਵਿੱਚ ਹੀ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਬਾਕੀ ਆਹ ਵੀ ਮਿੱਤਰੋ ਸਾਰੇ ਠੀਕ ਠਾਕ ਨੇ। ਇਹ ਮਿੱਤਰੋ ਸਭ ਤੋਂ ਛੋਟੇ ਚੂਚੇ ਆਪਣੇ, ਇੱਕ ਤਾਂ ਐਕਸਪਾਇਰ ਹੋ ਗਿਆ ਸੀਗਾ, ਉਹ ਆਪਾਂ ਸਾਈਡ 'ਤੇ ਰੱਖਤਾ ਸੀਗਾ। ਆਹ ਪਿਆ ਇੱਧਰ। ਰਾਤ ਜਦੋਂ ਮੈਂ ਦੁਕਾਨ ਤੋਂ ਆਇਆ ਸੀਗਾ ਘਰੇ, ਤੇ ਇਹ ਹੈਗਾ ਜਮਾਂ ਸੈੱਟ ਸੀਗਾ, ਕੋਈ ਬਿਮਾਰੀ ਉਮਰ ਨਹੀਂ ਕਿ ਪਤਾ ਨਹੀਂ ਕੀ ਕਾਰਨ ਹੈਗਾ ਇਹਦਾ ਵੀ ਮਰ ਜਾਂਦਾ। 2-3 ਦਿਨ ਹੋ ਗਏ, ਇੱਕ ਦੋ ਇੱਕ ਦੋ ਰੋਜ਼ ਮਰ ਜਾਂਦੇ ਆ, ਪਤਾ ਨਹੀਂ ਕੀ ਕਾਰਨ ਹੈ। ਹੁਣ ਵੇਖ ਲਓ ਸਾਰੇ ਜਮਾਂ ਸਾਰੇ ਸਹੀ ਹੈ, ਸਾਰੇ ਭੱਜਦੇ ਫਿਰਦੇ ਹੈ ਤੇ ਫੀਡ ਫੂਡ ਵੀ ਸਹੀ ਖਾਂਦੇ ਹੈ, ਪਤਾ ਨਹੀਂ ਕੀ ਕਾਰਨ ਹੈ। ਟੈਂਪਰੇਚਰ ਵੀ ਸਹੀ ਹੈ, ਮੇਨਟੇਨ ਹੋ ਰਿਹਾ ਜਮਾਂ ਸਹੀ, ਕੋਈ ਠੰਡ ਵਾਲੀ ਵੀ ਗੱਲ ਨਹੀਂ ਹੈਗੀ, ਪਰ ਫਿਰ ਵੀ ਪਤਾ ਨਹੀਂ ਕੀ ਦਿੱਕਤ ਹੈ ਵੀ ਡੇਲੀ ਇੱਕ ਦੋ ਇੱਕ ਦੋ ਮਰ ਰਹੇ ਹੈ, ਪਤਾ ਨਹੀਂ ਕੀ ਕਾਰਨ ਹੈ। ਚਲੋ ਬਾਕੀ ਦਵਾਈ ਪਾਣੀ ਵੀ ਆਪਾਂ ਸਹੀ ਦੇ ਰਹੇ ਹਾਂ, ਤੇ ਬਾਕੀ ਖਾ ਪੀ ਵੀ ਸਹੀ ਰਹੇ ਜਮਾਂ ਫੀਡ ਫੂਡ, ਤੇ ਪਤਾ ਨਹੀਂ ਕੀ ਕਾਰਨ ਹੈ। ਚਲੋ ਜਿਹਦੇ ਜਿੰਨੇ ਸਾਹ ਹੈ ਓਨੇ ਤਾਂ ਆਉਣਗੇ। ਬਾਕੀ ਤਾਂ ਸਾਰੇ ਠੀਕ ਠਾਕ ਹੈ, ਸਾਰੇ ਫੀਡ ਵੀ ਸਹੀ ਖਾ ਰਹੇ ਹੈ ਤੇ ਪਾਣੀ ਪੂਣੀ ਵੀ ਸਹੀ ਪੀ ਰਹੇ ਹੈ, ਘੁੰਮ ਫਿਰ ਵੀ ਸਹੀ ਰਹੇ ਹੈ। ਤੇ ਬਾਕੀ ਵੇਖੋ ਵੀ ਕੀ ਬਣਦਾ ਅੱਗੇ, ਜਿਵੇਂ ਜਿਵੇਂ ਟਾਈਮ ਨਿਕਲਦਾ। ਬਾਕੀ ਇਹ ਵੀ ਮਿੱਤਰੋ ਸਾਰੇ ਠੀਕ ਠਾਕ ਨੇ ਫਿਲਹਾਲ ਤਾਂ। ਬਾਕੀ ਡੇਲੀ ਦੀ ਅਪਡੇਟ ਆਪਾਂ ਪਾਉਂਦੇ ਰਵਾਂਗੇ ਵੀਡੀਓ ਦੇ ਵਿੱਚ। ਹੁਣ ਤੁਹਾਨੂੰ ਵਿਖਾਉਂਦੇ ਹਾਂ ਆਪਣੇ ਕਬੂਤਰ ਜਿਹੜੇ ਵੀ ਹੈਗੇ ਆਪਣੇ ਕੋਲੇ। ਹੁਣ ਆਪਾਂ ਛੱਤ 'ਤੇ ਚੱਲਦੇ ਹਾਂ, ਠੀਕ ਹੈ ਮਿੱਤਰੋ।
ਆਹ ਆਪਣੇ ਉੜਦੀ ਮਿੱਤਰੋ ਕਬੂਤਰੀ, ਜੇ ਵਿਖਦੀ ਹੋਵੇ ਤਾਂ ਤੁਹਾਨੂੰ। ਹੁਣ ਆ ਇੱਧਰ ਆ ਗਈ, ਉਹ ਉੱਧਰ ਬਾਹਰ ਬਾਹਰ ਉੜਦੀ ਹੈ ਪਿੰਡ ਤੋਂ। ਆ ਸਵੇਰੇ ਅੱਜ ਛੱਡੀ ਹੋਈ ਹੈ 6 ਵਜੇ ਦੀ, ਟਾਈਮ ਹੋ ਗਏ 9 ਵਜੇ ਦਾ ਟਾਈਮ ਹੋ ਗਿਆ, ਉੱਡੀ ਜਾਂਦੀ ਆ। ਵੇਖੋ, ਵਿਖਦੀ ਹੋਵੇ ਤਾਂ ਵੀਡੀਓ ਦੇ ਵਿੱਚ। ਉੱਡੀ ਜਾਂਦੀ ਹੈ ਕਬੂਤਰੀ ਇਹ। ਇਹ ਆਪਣੇ ਕਬੂਤਰੀਆਂ ਵਾਲਾ ਖੁੱਡਾ ਮਿੱਤਰੋ। ਉਹ ਬੱਚਾ ਸੀਗਾ ਜਿਹੜਾ, ਉਹ ਅੱਡ ਕਰਤਾ ਸੀਗਾ ਅੱਜ ਆਪਾਂ। ਬਾਕੀ ਇਹ ਵੀ ਜਾਨਵਰ ਠੀਕ ਠਾਕ ਨੇ ਮਿੱਤਰੋ, ਜਮਾ ਸੈੱਟ ਹੈ। ਆਪਣੀਆਂ ਕਬੂਤਰੀਆਂ ਆ, ਦੋ ਬੱਚੇ ਤੇ ਇੱਕ ਉਹ ਵਾਲਾ ਬੱਚਾ ਆਇਆ ਜਿਹੜਾ ਆਪਾਂ ਅੱਡ ਕਰਤਾ ਪਰਲੇ ਖੁੱਡੇ 'ਚ, ਆ ਜਿਹੜਾ ਉੱਡ ਕੇ ਇੱਥੇ ਬੈਠਾ ਜਿਹੜਾ। ਤੇ ਆਹ ਆਪਣੀਆਂ ਕਬੂਤਰੀਆਂ ਸਾਰੀਆਂ ਵੱਡੀਆਂ ਜਿੰਨੀਆਂ ਵੀ ਹੈਗੀਆਂ ਇੱਧਰ, ਇਹਨਾਂ ਦੇ ਵੀ ਜੋੜੇ ਲਾਉਂਦੇ ਆ 2-4 ਦਿਨਾਂ ਤੱਕ ਤੇ ਇਹਨਾਂ ਦੀ ਸੈਟਿੰਗ ਕਰਦੇ ਆ। ਖੁੱਡਾ ਵੀ ਸਾਫ਼ ਕਰਨ ਵਾਲਾ ਹੋ ਗਿਆ, ਸੰਡੇ ਤੱਕ ਇਹ ਵੀ ਸਾਫ਼ ਕਰਾਂਗੇ ਆਪਾਂ। ਤੇ ਆ ਫੋਕੇ ਅੰਡੇ ਲਾਏ ਪਏ ਆ, ਦੋ ਤਿੰਨ ਉੱਧਰ ਪਏ ਆ, ਦੋ ਤਿੰਨ ਉੱਧਰ ਝੁੰਡ 'ਚ ਪਏ ਆ, ਇੱਧਰ ਵੀ ਪਏ ਆ। ਤੇ ਆਪਾਂ ਸਾਫ਼ ਕਰਾਂਗੇ ਖੁੱਡਾ ਐਤਵਾਰ ਨੂੰ। ਇਹਨਾਂ ਨੂੰ ਦਾਣੇ ਹਜੇ ਪਾਏ ਨਹੀਂ, ਟਰੇ ਖਾਲੀ ਹੈ ਕਿਉਂਕਿ ਕਬੂਤਰੀ ਉਡਾਈ ਹੋਈ ਹੈ ਇੱਕ, ਉਹ ਵੀ ਤੁਹਾਨੂੰ ਵਿਖਾਉਂਦੇ ਆ ਵੀਡੀਓ ਦੇ ਵਿੱਚ। ਬਾਕੀ ਸਾਰੇ ਜਾਨਵਰ ਆਪਣੇ ਠੀਕ ਠਾਕ ਨੇ ਮਿੱਤਰੋ ਸਾਰੇ। ਇਹ ਆਪਣੇ ਕਬੂਤਰਾਂ ਵਾਲਾ ਖੁੱਡਾ, ਇਹ ਵੀ ਸਾਰੇ ਜਾਨਵਰ ਠੀਕ ਠਾਕ ਨੇ ਮਿੱਤਰੋ, ਜਮਾ ਓਕੇ ਦੀ ਰਿਪੋਰਟ ਹੈ ਇਹ ਵੀ ਸਾਰੇ। ਤੇ ਇਹ ਜਾਨਵਰ ਵੀ ਜਮਾ ਸੈੱਟ ਹੈ। ਇੱਕ ਇਹ ਵਾਲਾ ਕਬੂਤਰ ਮਿੱਤਰੋ ਅੱਜ ਆਪਾਂ ਲੈ ਕੇ ਆਏ ਹਾਂ ਕਿਸੇ ਭਰਾ ਕੋਲੋਂ ਆਪਣੇ, ਤੇ ਲਾਲ ਚੀਨਾ ਕਬੂਤਰ ਹੈ, ਖੱਟੀਆਂ ਅੱਖਾਂ ਦਾ। ਤੇ ਆਹ ਇਹ ਪੈਰ ਪੂਰ ਚੈੱਕ ਕਰ ਲਓ ਤੁਸੀਂ। ਅੱਜ ਆਪਾਂ ਬੱਚਿਆਂ ਵਾਸਤੇ ਲੈ ਕੇ ਆਏ ਆ ਕਬੂਤਰ, ਵੱਡਾ ਕਬੂਤਰ ਹੈ ਜੋੜਿਆਂ 'ਚ ਪਾਉਣ ਵਾਸਤੇ। ਤੇ ਕਰੋ ਮਿੱਤਰੋ ਇਹਦਾ ਸ਼ੌਂਕ। ਜਾਨਵਰ ਚੰਗਾ, ਖੱਟੀ ਅੱਖ ਦਾ, ਕਾਲੀ ਨੋਕ ਹੈ ਤੇ ਲਾਲ ਚੀਨਾ, ਕਬੂਤਰ ਬਹੁਤ ਚੰਗਾ। ਤੇ ਇਹਨੂੰ ਆਪਾਂ ਛੱਡਦੇ ਹਾਂ ਖੁੱਡੇ ਦੇ ਅੰਦਰ। ਚੱਲ ਵੀ। ਤੇ ਬਾਕੀ ਆਪਣੇ ਜਾਨਵਰ ਜਮਾ ਠੀਕ ਠਾਕ ਨੇ ਮਿੱਤਰੋ। ਉਹ ਫਿਰਦਾ, ਉਹ ਆਪਾਂ ਜਾਨਵਰ ਆਹ ਵਾਲਾ ਲੈ ਕੇ ਆਏ ਆ ਜੇ ਨਵਾਂ। ਤੇ ਬਾਕੀ ਸਾਰੇ ਜਾਨਵਰ ਆਪਣੇ ਠੀਕ ਹੈ ਮਿੱਤਰੋ, ਜਮਾ ਸਾਰੇ ਓਕੇ ਰਿਪੋਰਟ ਹੈ। ਦਾਣੇ ਆਪਾਂ ਇਹਨਾਂ ਨੂੰ ਬਾਅਦ 'ਚ ਪਾਵਾਂਗੇ ਕਿਉਂਕਿ ਕਬੂਤਰੀ ਛੱਡੀ ਹੋਈ ਹੈ, ਇਕੱਠੇ ਪਾਵਾਂਗੇ ਦਾਣੇ। ਤੇ ਪਾਣੀ ਆਪਾਂ ਚੇਂਜ ਕਰਤਾ ਆਹ ਵਾਲਾ। ਤੇ ਜਾਨਵਰ ਆਪਣੇ ਜਮਾ ਠੀਕ ਠਾਕ ਨੇ ਮਿੱਤਰੋ, ਜਮਾ ਸਾਰੇ ਓਕੇ ਦੀ ਰਿਪੋਰਟ ਹੈ ਸਾਰੇ। ਹੁਣ ਵਿਖਾਉਂਦੇ ਹਾਂ ਤੁਹਾਨੂੰ ਜੋੜੇ ਵਾਲਾ ਖੁੱਡਾ, ਜਿਹਨੇ ਆਂਡੇ ਧਰ ਰੱਖੇ ਕਬੂਤਰ ਜੋੜੇ ਨੇ, ਉਹ ਵਾਲਾ ਵਿਖਾਉਂਦੇ ਹਾਂ ਤੁਹਾਨੂੰ।
ਇਹ ਖੁੱਡਾ ਮਿੱਤਰੋ ਆਪਣੇ ਜੋੜੇ ਵਾਲਾ, ਤੇ ਆਹ ਕਬੂਤਰੀ ਆਪਣੇ ਆਂਡੇ ਤੇ ਬੈਠੀ ਹੋਈ ਹੈ। ਹਰੀ ਗਾਨੀ ਦੀ ਕਬੂਤਰੀ ਹੈ, ਖੱਟੀ ਅੱਖ ਦੀ ਕਬੂਤਰੀ ਹੈ ਤੇ ਉਹ ਵਾਲਾ ਕਬੂਤਰ ਹੈ। ਇਹ ਵੀ ਮਿੱਤਰੋ ਠੀਕ ਠਾਕ ਨੇ। ਪਾਣੀ ਆਪਾਂ ਇਹਨਾਂ ਦਾ ਭਰਤਾ ਸੀਗਾ, ਦਾਣੇ ਇਹਨਾਂ ਕੋਲ ਪਏ ਹੈ। ਬਾਕੀ ਆਪਾਂ ਥੋੜ੍ਹੇ ਜਿਹੇ ਹੋਰ ਪਾ ਦਿੰਨੇ ਇਹਨਾਂ ਨੂੰ ਦਾਣੇ, ਦਾਣੇ ਇਹਨਾਂ ਨੂੰ ਹੋਰ ਪਾ ਦਿੰਨੇ ਆ। ਬਾਕੀ ਸਾਰੇ ਜਾਨਵਰ ਆਪਣੇ ਠੀਕ ਹੈ ਦੋਨੋਂ, ਕਿਉਂਕਿ ਬੱਚਾ ਅੱਜ ਆਪਾਂ ਅੱਡ ਕਰਤਾ, ਉਹ ਆਪਾਂ ਉਧਰ ਪਰਲੇ ਖੁੱਡੇ 'ਚ ਕਰਤਾ, ਕਬੂਤਰੀ ਵਾਲੇ ਖੁੱਡੇ 'ਚ। ਤੇ ਆਹ ਇੱਕੋ ਜੋੜਾ ਹੁਣ ਇਹਦੇ 'ਚ। ਇਹ ਆਪਣਾ ਆ ਚੁਬਾਰੇ ਦੇ ਵਿੱਚ ਇਹਨਾਂ ਦੋਵਾਂ ਨੂੰ ਅੱਡ ਕੀਤਾ ਹੋਇਆ, ਜਿਹੜੇ ਬਿਮਾਰ ਆਪਣੇ ਜਾਨਵਰ। ਤੇ ਇਹ ਬੱਚਾ ਇਹ ਤਾਂ ਥੋੜ੍ਹਾ ਠੀਕ ਲੱਗਦਾ। ਇਹ ਮਤਲਬ ਧੌਣ ਥੋੜ੍ਹੀ ਘੁਮਾਉਂਦਾ, ਉਹ ਪਰਲਾ ਬਾਹਲੀ ਘੁਮਾਉਂਦਾ ਡੱਬਾ, ਜਿਹੜਾ ਲਾਲ ਡੱਬਾ ਕਬੂਤਰ ਹੈ, ਉਹ ਥੋੜ੍ਹਾ ਜ਼ਿਆਦਾ ਘੁਮਾਉਂਦਾ। ਬਾਕੀ ਦਾਣੇ ਪਾਣੀ ਇਹਨਾਂ ਨੂੰ ਵੀ ਪਾਇਆ ਹੋਇਆ ਇੱਧਰ। ਤੇ ਬਾਕੀ ਠੀਕ ਹੈ, ਵੈਸੇ ਤਾਂ ਠੀਕ ਹੈ, ਵੇਖਣ ਨੂੰ ਠੀਕ ਲੱਗਦਾ, ਦਾਣਾ ਪਾਣੀ ਸਹੀ ਖਾਂਦੇ ਆ, ਪਰ ਉੱਡਦੇ ਨਹੀਂ ਤੇ ਨਾਲੇ ਧੌਣ ਘੁਮਾਉਂਦੇ ਆ। ਜਮਾਂ ਥੱਲੇ ਹੀ ਲਾ ਲੈਂਦਾ ਇੱਧਰਲਾ ਤਾਂ ਲਾਲ, ਜਿਹੜਾ ਲਾਲ ਡੱਬਾ ਜਾਂ ਕਬੂਤਰ ਨਾ ਇੱਧਰਲਾ ਆਹ ਵਾਲਾ, ਇਹ ਜਮਾਂ ਹੀ ਧੌਣ ਥੱਲੇ ਐਂ ਘੁਮਾਉਂਦਾ ਘੁਮਾਉਂਦਾ ਜਮਾਂ ਥੱਲੇ ਲਾ ਦਿੰਦਾ। ਬਾਕੀ ਉਹ ਘੱਟ ਘੁਮਾਉਂਦਾ। ਬਾਕੀ ਦਵਾਈ ਪਾਣੀ ਇਹਨਾਂ ਦਾ ਚੱਲੀ ਜਾਂਦਾ। ਤੇ ਮਿੱਤਰੋ, ਹੋਰ ਵੀਡੀਓ ਵੇਖਣ ਲਈ ਚੈਨਲ ਕਰ ਲਓ ਸਬਸਕ੍ਰਾਈਬ। ਆਪਾਂ ਡੇਲੀ ਦੀ ਅਪਡੇਟ ਪਾਇਆ ਕਰਾਂਗੇ, ਜੋ ਵੀ ਆਪਣੇ ਕੋਲ ਹੋਊਗੀ ਡੇਲੀ ਅਪਡੇਟ ਪਾਇਆ ਕਰਾਂਗੇ। ਠੀਕ ਹੈ ਮਿੱਤਰੋ, ਅੱਜ ਦੇ ਲਈ।